14 ਨਵੰਬਰ ਨੂੰ ਥਾਣਾ ਖਮਾਣੋ ਦੇ ਪਿੰਡ ਜਟਾਣਾ ਨੀਵਾ ਦੇ ਡੇਰਾ ਬਾਬਾ ਹਰੀ ਸਿੰਘ ਜੀ ਦੀ ਸਮਾਦ ਘੋਲ ਪਈ ਅਣਪਛਾਤੀ ਲਾਸ਼ ਦੇ ਕਤਲ ਕੇਸ ਦੀ ਗੁੱਥੀ ਜ਼ਿਲ੍ਹਾ ਪੁਲਿਸ ਨੇ ਹਲ ਕਰਕੇ ਕਤਲ ਵਿੱਚ ਸ਼ਾਮਲ ਦੋ ਕਥਿਤ ਦੋਸ਼ੀਆਂ ਨੂੰ ਗ੍ਰਿਫਤਾਰ ਕਰ ਲਿਆ ਹੈ। ਇਹ ਜਾਣਕਾਰੀ ਜ਼ਿਲ੍ਹਾ ਪੁਲਿਸ ਮੁਖੀ ਡਾਕਟਰ ਰਵਜੋਤ ਗਰੀਵਾਲ ਨੇ ਜ਼ਿਲ੍ਹਾ ਪ੍ਰਬੰਧਕੀ ਕੰਪਲੈਕਸ ਵਿਖੇ ਪ੍ਰੈਸ ਕਾਨਫਰੰਸ ਨੂੰ ਸੰਬੋਧਨ ਕਰਦਿਆਂ ਦਿੱਤੀ। ਉਹਨਾਂ ਹੋਰ ਕੀ ਕਿਹਾ ਆਓ ਸੁਣਦੇ ਹਾਂ। ਜੀ ਇਹ 14 ਤਰੀਕ ਨੂੰ 14 ਨਵੰਬਰ ਨੂੰ ਪਿੰਡ ਚਟਾਨਾ ਨੀਵਾ ਦੇ ਨੇੜੇ ਇੱਕ ਅਣਪਛਾਤੀ ਡੈਡ ਬਡੀ ਜਿਹੜੀ ਹੈ ਕਮਾਂਡੋ ਪੁਲਿਸ ਨੇ ਰਿਕਵਰ ਕੀਤੀ ਸੀ। ਜਿਹੜੀ ਡੈਡ ਬਡੀ ਦਾ ਜਿਹੜਾ ਫੇਸ ਸੀਗਾ ਉਹ ਪੂਰੀ ਤਰੀਕੀ ਦੇ ਨਾਲ ਡਿਸਟਰੋਏ ਕੀਤਾ ਗਿਆ ਸੀਗਾ ਤੇ ਇਸ ਮ੍ਰਿਤਕ ਦੀ شناخت ਨਹੀਂ ਸੀ ਹੋ ਪਾਈ ਤੇ ਇਸ ਕੇਸ ਦੇ ਵਿੱਚ ਬੜਾ ਵਧੀਆ ਕੰਮ ਕਰਦੇ ਹੋਏ ਜਿਹੜੀ ਸਾਡੀ ਸੀਆਜੀ ਦੀ ਟੀਮ ਹੈ ਸੁਜੀ ਸਾਹਿਬ ਜੀ ਨਾਲ ਮੀਟ ਕਰ ਰਹੇ ਨੇ ਤੇ ਡੀਐਸਪੀ ਕਮਾਂਡੋ ਵੱਲੂ ਪਹਿਲਾਂ ਤਾਂ ਉਹ ਜਿਹੜੀ ਬੋਡੀ ਜਿਹੜੀ ਕੰਪਲੀਟਲੀ ਜਿਹਦਾ ਫੇਸ ਕੰਪਲੀਟਲੀ ਡਿਸਟਰੋਇਡ ਸੀਗਾ ਉਹਨਾਂ ਨੂੰ ਆਇਡੈਂਟੀਫਾਈ ਕਰਨ ਦੇ ਬਹੁਤ ਹੀ ਸੀਰੀਅਸ ਯਤਨ ਕੀਤੇ ਗਏ ਇਹਦੇ ਵਿੱਚ ਸਾਡੇ ਵੱਲੋਂ ਜਿਹੜੀ ਫੋਰੈਂਸਿਕ ਸਾਡੀ ਟੀਮ ਹੈਗੀ ਹੈ ਉਹਦੀ ਮਦਦ ਤੇਲੀ ਟੈਕਨੀਕਲ ਫੋਰੈਂਸਿਕਸ ਤੇ ਸੀਸੀਟੀਵੀ ਕੈਮਰਾਜ਼ ਦੇ ਥਰੂ ਅਸੀਂ ਉਹ ਟ੍ਰੇਸ ਕੀਤਾ ਤੇ ਜਿਹੜੇ ਮ੍ਰਿਤਕ ਸੀਗੇ ਉਹਨਾਂ ਨੂੰ ਸੁੰਦਰ ਕੁਮਾਰ, ਏਲੀਏ, ਸੁਨੀਲ ਵਜੋਂ ਆਇਡੈਂਟੀਫਾਈ ਕੀਤਾ ਗਿਆ ਤੇ ਇਹ ਬਲੋਂਗੀ ਦੇ ਵਿੱਚ ਮੋਹਾਲੀ ਬਲੋਂਗੀ ਰਹਿਣ ਵਾਲੇ ਪਾਏ ਗਏ ਤੇ ਇਹਨਾਂ ਇਹ ਇੱਕ ਜਿਹੜਾ ਕੰਮ ਕਰਦੇ ਸੀਗੇ ਕੰਟਰੈਕਟਰ ਦੇ ਨਾਲ ਕੰਮ ਕਰਦੇ ਸੀਗੇ ਜਿਹੜੇ ਕੀ ਐਸੇਲੇਟਰ ਕੰਮ ਕਰਦੇ ਸੀਗੇ ਤੇ ਉਸ ਤੋਂ ਬਾਅਦ ਇਹਨਾਂ ਦੀ ਫੈਮਿਲੀ ਨੂੰ ਇਤਲਾਹ ਕੀਤਾ ਗਿਆ ਤੇ ਉਹ ਉਤਰਾਖੰਡ ਤੋਂ ਇੱਥੇ ਆਏ ਉਹਨਾਂ ਦੇ ਬਿਆਨਾਂ ਤੇ ਪਰਚਾ ਦਰਜ ਹੋਇਆ ਤੇ ਮੈਂ ਦੱਸਣਾ ਚਾਹੂੰਗੀ ਕਿ ਇਹ ਬਹੁਤ ਹੀ ਸੈਂਸੇਸ਼ਨਲ ਮਰਡਰ ਕੇਸ ਸੀਗਾ ਜਿਹਦੇ ਵਿੱਚ ਪੂਰੇ ਫੇਸ ਨੂੰ ਡਿਸਪਲੋਏ ਕਰਨ ਦੀ ਪੂਰੀ ਕੋਸ਼ਿਸ਼ ਕੀਤੀ ਗਈ ਤਾਂ ਜੋ ਇਹ ਬੋਡੀ ਆਇਡੈਂਟੀਫਾਈ ਨਾ ਕੀਤੀ ਜਾ ਸਕੇ ਤੇ ਫਤਿਹਗੜ੍ਹ ਸਾਹਿਬ ਪੁਲਿਸ ਕਮਾਂਡੋ ਪੁਲਿਸ ਦੇ ਚੰਗੇ ਕੰਮ ਸਦਕਾ ਇਹਨਾਂ ਦੀ ਆਇਡੈਂਟੀਫਿਕੇਸ਼ਨ ਹੋ ਗਈ ਤੇ ਦੌਰਾਨ ਤਫਤੀਸ਼ে ਗੱਲ ਕਲੀਅਰ ਹੋਈ ਕਿ ਅਜੇ ਯਾਦਵ ਜੋ ਕਿ ਠੇਕੇਦਾਰ ਕੋਲੇ ਕੰਮ ਕਰਦੇ ਸੀਗੇ ਇਹ ਉਹ ਜੋ ਅਜੇ ਆਦਮ ਚੋਕੇ ਠੇਕੇਦਾਰ ਦੇ ਤੌਰ ਤੇ ਕੰਮ ਕਰਦੇ ਸੀਗੇ ਉਹਨਾਂ ਦੀ ਸਿਸਟਰ ਦੇ ਨਾਲ ਮ੍ਰਿਤਕ ਦੇ ਆਸ਼ਕਾਨਾ ਸੰਬੰਧ ਸੀਗੇ ਜਿਹਦੇ ਕਰਕੇ ਉਹ ਆਪਣੇ ਦਿਨ ਦੇ ਵਿੱਚ ਚਰੰਚ ਰੱਖਦੇ ਸੀਗੇ ਤੇ ਆ ਆਨੰਦ ਚੌਰਸੀਆ ਅਤੇ ਅਜੇ ਯਾਦਵ ਨੇ ਹਮ ਮਸ਼ਵਰਾ ਹੋ ਕੇ ਤੇ 13 ਨਵੰਬਰ ਦੀ ਰਾਤ ਨੂੰ ਇਹਨਾਂ ਨੂੰ ਬਲੌਂਗੀ ਤੋਂ ਮੋਟਰਸਾਈਕਲ ਤੇ ਪਿਠਾ ਕੇ ਇੱਥੇ ਲੈ ਕੇ ਆਏ ਮੋਰਿੰਡੇ ਦਾ ਬਹਾਨਾ ਕਰਕੇ ਕੰਮ ਦਾ ਬਹਾਨਾ ਕਰਕੇ ਤੇ ਪਹਿਲਾਂ ਤਾਂ ਜਿਹੜਾ ਅਸਮੀਲ ਕੁਮਾਰ ਦਾ ਗਲਾ ਰੱਸੀ ਨਾਲ ਉਹਨੂੰ ਸਟਰੈਂਗਲ ਕਰਕੇ ਘੁੱਟ ਕੇ ਉਹਨੂੰ ਮਾਰਿਆ ਗਿਆ ਉਸ ਤੋਂ ਬਾਅਦ ਤੇਜ਼ਦਾਰ ਹਥਿਆਰ ਦੇ ਨਾਲ ਮਲਟੀਪਲ ਇੰਜਰੀਜ਼ 30 ਤੋਂ 40 ਸਟੈਪ ਬੁਲਸ ਕਰਕੇ ਤੇ ਪੂਰਾ ਫੇਸ ਤੇ neck area ਜਿਹੜਾ ਉਹਨੂੰ ਡਿਸਟਰੋਏ ਕੀਤਾ ਗਿਆ ਅਮਰਿਤਕ ਦੀ ਜੋ ਫਾਈਲ ਫੋਟੋ ਹੈ ਜੋ ਰਸਿਆ ਜਾ ਰਿਹਾ ਉਹਨਾਂ ਦੇ ਦਾੜੀ ਸੀ ਤੇ ਉਹਨਾਂ ਦਾ ਕੰਪਲੀਟਲੀ ਫੇਸ ਡਿਸਟਰੋਏ ਕੀਤਾ ਗਿਆ ਤਾਂ ਜੋ ਉਹ ਆਈਡੈਂਟੀਫਿਕੇਸ਼ਨ ਨਾ ਹੋ ਸਕੇ ਤੇ ਇੱਕ ਬਹੁਤ ਹੀ ਹੀਨੀਅਰ ਕ੍ਰਾਈਮ ਉਹ ਇਨਾਂ ਨੇ ਇੰਜਾਮ ਦਿੱਤਾ ਤੇ ਉਸ ਤੋਂ ਬਾਅਦ ਜੈਕਟ ਉੱਤੇ ਬਾਕੇ ਇਨਾਂ ਨੇ ਜਟਾਣਾ ਨੀਵਾ ਦੇ ਨੇੜੇ ਮ੍ਰਿਤਕ ਦੀ ਬਾਡੀ ਇੱਥੇ ਡੰਪ ਕੀਤੀ ਤੇ ਦੌਰਾਨ ਤਫਤੀਸ਼ ਐਫ ਆਈ ਆਰ ਰਜਿਸਟਰ ਕਰਨ ਤੋਂ ਬਾਅਦ ਫਤਿਹਗੜ੍ਹ ਸਾਹਿਬ ਪੁਲਿਸ ਵੱਲੋਂ ਮੋਟਰਸਾਈਕਲ ਜਿਹੜਾ ਜਿਹੜਾ ਵਾਰਦਾਤ ਦੇ ਸਮੇ ਯੂਜ਼ ਕੀਤਾ ਗਿਆ ਉਹ ਰਿਕਵਰ ਕੀਤਾ ਗਿਆ ਤੇ ਜਿਹੜੀ ਜੈਕਟ ਹੈ ਰੱਸੀ ਚਾਕੂ ਅ ਦੋ ਮੋਬਾਈਲ ਫੋਨ ਅਤੇ ਸਮਾਰਟਵਾਚ ਜੋ ਕਿ ਮੇਰੇ ਤੱਕ ਨਹੀਂ ਪਹੁੰਚੀ ਸੀ ਉਹ ਸਾਰੀਆਂ ਰਿਕਵਰ ਕੀਤੀਆਂ ਗਈਆਂ ਨੇ ਤੇ ਇਸ ਦੇ ਨਾਲ ਹੀ ਜਿਹੜਾ ਹੈ ਪੂਰਾ ਕੇਸ ਸਟੇਜ ਕੀਤਾ ਗਿਆ ਤੇ ਮੈਂ ਦੱਸਣਾ ਚਾਹੁੰਗੀ ਕਿ ਇਹਦੇ ਵਿੱਚ ਫੋਰੈਂਸਿਕ ਟੀਮ ਵੱਲੋਂ ਬਹੁਤ ਚੰਗਾ ਕੰਮ ਕੀਤਾ ਗਿਆ ਕਿਉਂਕਿ ਇਹ ਇੱਕ ਬੜਾ ਹੀ ਕੰਪਲਿਕੇਟਿਡ ਤੇ ਬਲਾਈਂਡ ਕੇਸ ਸੀਗਾ ਪਰ ਇਹਨੂੰ ਬੜੇ ਸਟੇਜ ਦੇ ਢੰਗ ਦੇ ਨਾਲ ਬੈਕ ਟਰੈਕ ਕਰਕੇ ਅਮ੍ਰਿਤ ਨੂੰ ਆਇਡੈਂਟੀਫਾਈ ਕੀਤਾ ਤੇ ਇਸ ਨੂੰ ਲੌਜੀਕਲ ਕੰਕਲੂਜਨ ਤੱਕ। ਟੋਕੀ ਮੈਂ ਇਹ ਦੱਸ ਰਿਹਾ ਕਿ ਕਿੰਨਾ ਜੀ। ਇਸ ਕੇਸ ਦੇ ਵਿੱਚ ਦੋ ਮੁੱਜਮ ਜਿਹੜੇ ਨੇ ਜਿਹੜੇ ਪ੍ਰਾਇਮਰੀ ਮੁੱਜਮ ਨੇ ਜਿਨ੍ਹਾਂ ਨੇ ਵਾਰਦਾਤ ਨੂੰ ਅੰਜਾਮ ਦਿੱਤਾ ਸੀ ਦੋਨੋਂ ਗ੍ਰਿਫਤਾਰ ਕਰ ਲਏ। ਕੋਈ ਪੰਡਾ ਵੀ ਮਾਮਲੇ ਦੇ ਫੈਸਲੇ ਨਾ ਦਿੱਤੇ। ਨਹੀਂ ਪਹਿਲਾਂ ਕੋਰਟ ਦੇ ਸਾਹਮਣੇ। ਅੱਛਾ